ये फूल है, ये जा रहा है, ये जा रहा है मुंह में। ओ
In five, four, three, two, one.
Sahil ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। Sahil, happy birthday. ਧੰਨਵਾਦ, thank you. Bobby bro, Bobby ਕਿੱਦਾਂ?
ਵਧੀਆ ਵਧੀਆ।
ਹਾਂ ਸੱਜਣ।
ਹੋਰ ਗੁਰੀ ਕਿੱਦਾਂ?
hungry ਬੈਠੇ ਆ। ਲਓ ਜੀ, ਇਹ sahil ਦਾ birthday, ਬੂਟੇ ਲਾ ਕੇ ਘਰੇ ਨਾਲ ਦੀਪਾ ਬ్రో, ਦੀਪੇ ਬਾਜਵਾ। Happy birthday Sahil ਨੂੰ, sahil ਨੂੰ।
ਬੈਂਗਲੌਰ ਦੀ ਬੈਂਗਲੌਰ ਦੀ ਆਈ ਉਹ ਕਹਿੰਦੇ ਉੱਥੇ ਇੱਥੇ ਰਹਿੰਦੇ, ਤੁਹਾਡੇ ਕੋਈ ਮਾਹੌਲ ਹੀ ਨਹੀਂ ਹੈਗਾ ਇੱਥੇ ਕਹਿੰਦੇ। ਬੈਂਗਲੌਰ। ਆਪਣੇ sahil ਭਰਾ ਦਾ ਜਨਮ ਦਿਨ ਹੈ, ਅੱਜ birthday party ਹੋ ਰਹੀ ਹੈ। ਆਏ ਹੋਏ ਗੈਸਟ ਫਰੈਂਡ ਜੋ ਵੀ ਬਹੁਤ ਹੀ ਅੱਛੇ ਦਿਖ ਰਹੇ ਨੇ। ਸਪੈਸ਼ਲ ਗੁਰੀ ਜਲੰਧਰ ਤੋਂ and PK and Nanush and Deepa and Rohit Sharma and and Golu and Ajay. ਆ ਦੇਖੋ ਆਏ ਹੈ ਹਮਾਰੇ ਗਾਇਸ।
ਇਹਦੀ ਐਂਟਰੀ ਰਹਿ ਗਈ ਸੀ।
और अभी तो रुको, क्लाइमैक्स अभी बाकी है।
Happy birthday Deepa ਭਾਈ।
birthday ਹੈ ਕਿਹਦਾ ਆ?
sahil Rohit Sharma ਆ ਗਿਆ ਹੈ। ਓਏ
ਉਹ ਇੰਸਟੀਚਿਊਟ ਚੱਲਦੇ ਆ, ਇੰਸਟੀਚਿਊਟ ਚੱਲਦੇ।
ਲੱਗਦਾ ਉਹਨਾਂ ਨੂੰ ਬਾਹਰ ਕੱਢਣੇ ਪੈਣੇ ਸਾਰੇ,
ਜਿੱਦਾਂ ਦੀਆਂ ਹਰਕਤਾਂ ਇਹਨਾਂ ਦੀਆਂ।
Happy birthday.
ये सब क्या देखना पड़ रहा है? अच्छा है मैं अंधा हूँ।
ਜਨਮ ਦਿਨ ਦੀਆਂ ਬਹੁਤ ਵਧਾਈਆਂ।
Oh shit!
ਆਪਣਾ ਨਹੀਂ ਕਹਿੰਦਾ ਹੁਣ, ਕਹਿੰਦਾ ਆਰਡਰ।
ਉਹ ਆਪਣਾ ਨਹੀਂ ਆ।
ਇਧਰ ਮੂੰਹ ਕਰ।
ਕਿੱਥੇ ਜਾਣਾ? ਜਾਣਾ ਕਿੱਥੇ ਜਾਂਦੇ ਜਾਣਾ ਹੈ?
ਉਹ ਸੱਚੇ ਨੇ ਆਪਾਂ ਇੰਸਟੀਚਿਊਟ ਜਦੋਂ ਬਣਦਾ ਸੀ ਜਾਇਆ ਸੀ ਨਾ, ਉਹਨਾਂ ਨੂੰ ਮੈਂ ਸੀ
ਹਾਂ,
ਕਿੱਦਾਂ ਬਣਾਉਣ ਲੱਗਾ?
ਇਹਨੂੰ ਦਿੱਤਾ ਨਹੀਂ।
ਓਏ ਮਾੜਾ ਹੋਰ ਚਲੋ ਚਲੀਏ ਓਏ।
ਸੋਨੇ ਕਿੱਦਾਂ ਮਿੰਟ ਹੀ ਖਾਲੀ ਕਰ ਗਏ ਮੈਨੂੰ ਟੇਸਟ।
ਬਹੁਤ ਬਹੁਤ ਸੱਜਣ।
ਜੰਮੀ ਕਿਹਦੀ ਮੰਮੀ?
ਓਏ ਉਹ ਕਿੱਥੇ ਗਏ ਦੂਸਰੇ?
ਆਇਆ ਮੇਰੇ ਤੋਂ ਭਾਈ ਬਾਬਾ ਹੈਗਾ ਆਇਆ।
ਆ ਕੌਣ ਕਹਿੰਦਾ ਬੈਂਕ 'ਚ ਲੱਗੇ ਹੋਏ ਆ?
ਓਏ ਓਏ, ਆਜੂ ਜੇਬ 'ਚ ਨਹੀਂ ਪਾਉਣਾ।
ਖਤਮ।
ਅਰੇ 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 ਕਰੀ।
ਇੱਥੇ ਬਣਾ ਲਾ। ਉਹ ਦੇਖ ਇੱਕ ਦੂਜੇ ਲਓ ਜੀ, ਖਾਲੀ ਵੀ ਕਰ।
ਚੱਟ ਲਾ ਗੋਲੇ ਇਹਨੂੰ।
ਅੱਛਾ।
ਚੱਟ ਲਾ, ਚੱਟਣ ਵਾਲੇ ਰਹਿ ਗਿਆ।
ਅਜੀ ਮੁੱਕ ਜਾਣਾ ਸਮਾਨ ਜਲਦੀ।
ਉਹਦੇ ਸਾਰਾ ਕੁਝ ਖਾ ਕੇ ਲੱਗ ਗਿਆ।
ਰਹਿ ਗਿਆ ਮਾੜਾ ਜਿਹਾ, ਉਹ ਵੀ ਚੱਕ ਲਾ। ਤੇਰੇ ਭਰਾ ਨੇ ਤੇਰੀ ਗੱਲ ਬਣਾਈ।
ਹਾਂ, ਇਹ ਕਰ ਲੋ ਪਹਿਲੇ।
ਓਏ ਉਹ ਮੈਂ ਤੇਰੇ ਭਰਾ ਨੇ ਤੇਰੀ ਗੱਲ ਬਣਾਈ ਆ।
ਉਹ ਉਹਦੇ ਕੋਲੇ ਕਰਦਾ।
ਉਹ ਆ YouTube ਤੇ ਪੈਣਾ, ਘਾਟਾ ਤੇਰਾ ਹੀ ਹੋਣਾ ਆ।
ਗਜਬ ਬੇਇੱਜ਼ਤੀ ਹੈ।
ਮੇਰੀ ਗੱਲ ਸੁਣ।
ਆਜੂ ਉਹ ਸਾਰਿਆਂ ਦੀਆਂ।
Control, control, Uday.
Ashu ਗੱਲ ਤੇ
ਆਜੂ ਪਤਾ ਨਹੀਂ ਕੀ ਦਿਖਿਆ, ਸਾਰਿਆਂ ਦੀਆਂ ਪੱਪੀਆਂ ਲਈ ਜਾਂਦਾ ਅੱਜ।
ਇਹ ਗੱਲ ਹੋਰ ਦੇਖਦਾ।
ਉਹ ਜਿਹੜੇ ਜਿਹੜੇ ਮੇਰੇ ਜਿਹੜੇ ਜਿਹੜੇ ਮੈਨੂੰ ਮਿੱਠੇ ਲੱਗਦੇ, ਮੈਂ ਉਹਨਾਂ ਦੀਆਂ ਲੈਣਾ।
ਮੱਦਾ। ਲਓ ਜੀ, ਜੀਤੇ ਤੁਹਾਡਾ ਆਰਡਰ ਕਰਾਇਆ ਸੀ ਕੋ।
ਭਾਜੀ, ਜੀਤੇ ਭਾਜੀ।
ਆ ਗਿਆ birthday ਵਾਲਾ, ਆ ਗਿਆ birthday ਵਾਲਾ।
ਚਾਬੀ ਨਹੀਂ ਦਿੰਦਾ।
ਮੱਤੇ ਚਾਬੀ ਲੈ
ਓਏ ਨਾ ਪਰਿਵਾਰ ਚ।
ਫੇਰ ਹੋ ਗਿਆ, ਉਹਨੂੰ ਲਾਉਣਾ ਪਿਆ ਉਧਰੋਂ। ਕੀ ਟੇਪ ਲੱਗੀ ਆ?
ਪਹਿਲਾਂ ਉਦੋਂ ਬਣਾ ਲਈ ਤਾਂ ਹਾਲੇ ਰੱਖਦੇ ਹੀ ਆ।
Happy birthday to you.
ਸਾਰੇ ਬੋਲੋ happy birthday, Happy birthday, happy birthday, happy birthday.
ਖਰਾਬ ਨਹੀਂ ਕਰਨਾ ਯਾਰ।
ਖਰਾਬ ਨਹੀਂ
ਬਿਲਕੁਲ ਦੇ ਦੋ, ਕੋਈ ਗੱਲ ਨਹੀਂ। ਕੀ ਹੋਇਆ?
ਉਹ ਰਹਿਣ ਤੋਂ ਤੁਹਾਨੂੰ ਨਹੀਂ ਲੈ ਯਾਰ, ਗੱਲਾਂ
happy birthday bro, happy birthday.
कैसा लगा मेरा मजाक?
ਓਏ ਹੋਏ ਹੋਏ ਹੋਏ, ਫੁੱਲ ਦਿੰਦਾ, ਫੁੱਲ ਸਾਲਾ ਫੁੱਲ ਦਿੰਦਾ, ਫੁੱਲ।
ਲਾ ਦੇ ਮਾੜੀ ਓਏ,
ਸਾਲਾ ਫੁੱਲ ਪੂਰਾ ਮੂੰਹ ਤੇ ਆਣਾ, ਦੇਖੀ।
ਯਾਰ, ਉਹ ਨਹੀਂ ਖਾਣਾ, ਉਹ ਖਰਾਬ ਗਾਲ।
ये फूल है,
ये जा रहा है,
ये जा रहा है मुंह में। ओ।
Once more! Once more! Once more!
ਚੱਲ ਪਾਣੀ ਤਾਂ ਵਧੀਆ ਹੁੰਦਾ ਬਸ।
ਆਹ ਮੁਬਾਰਕਾਂ।
मजा आ रहा है।
Happy birthday.
Happy birthday, happy birthday, happy birthday to you.
ਹੋ ਗਿਆ ਸਭ।
ਏਦਾਂ ਨਾ ਕਰੋ ਜੀ।
नमस्कार देवियों और सज्जनों।
ਆਸ਼ੂ ਕਿੱਥੇ ਚੱਲਾਂ?
ਮੈਂ ਨਹੀਂ
ਆ ਲੈ ਗੋਲੇ sahil ਆ ਲੈ। Happy birthday.
ਕਿੱਥੇ ਬਾਜੇ ਤੱਕ ਕਿੱਥੇ ਬਾਜੇ ਤੱਕ।
ਆਸ਼ੂ ਵੇਟਰ।
ਉਹ ਵੇਟਰ ਆ ਗਿਆ।
ਆਸ਼ੂ ਵੇਟਰ ਬਣਾਇਆ ਹੋਇਆ ਆ, ਕਿਉਂਕਿ ਇਹਨੇ ਸਾਰਾ ਕੁਝ ਬਾਅਦ ਚੋਂ ਖਾਣਾ ਵੀ ਆ। ਪੈ ਪਾਉਣ ਤੈਨੂੰ ਦੂਆ ਲਿਆ ਦਈਏ ਪਾਣੀ ਛਿੜਕਣ ਵਾਲਾ।
ਛੱਡ ਦੇ, ਛੱਡ ਦੇ।
ਉਹ ਇੱਥੇ ਗਿਆ ਉਹ ਬੋਬੀ ਇੱਥੇ
ਉਹ ਗੁਰੀ ਕਿੱਥੇ ਆ?
ਸੱਜਣ ਓਏ,
ਗੁਰੀ ਕਿੱਥੇ ਆ?
ਅਸੀਂ ਬਾਹਰ ਗਏ ਸੀ, ਅਸੀਂ ਬਾਹਰ ਗਏ ਸੀ।
ਬਲੌਗਰ ਹੁਣੀ ਆਪ ਖਾ ਰਹੇ ਨੇ। ਉਹ ਭਰਾਵਾ ਬਲੌਗਰ ਸਾਹਿਬ, ਬਲੌਗਰ ਸਾਹਿਬ ਦੇਖੋ ਇੱਧਰ।
ਗੁਰੀ ਯਾਰ ਪਤਾ ਨਹੀਂ ਕਿੱਥੇ ਚਲ ਗਿਆ ਉਹ।
ਉਹ ਭਰਾ ਗਰਲਫ੍ਰੈਂਡ ਨਾਲ ਲੱਗਾ।
सही पकड़े हैं।
ਕੇਕ ਦੇ ਯਾਰ।
ਚੱਕ ਲਾ ਜੂ।
ਚੱਕੋ ਚੱਕੋ ਯਾਰ।
एल की birthday party है आज चल रही है। देखो पिज्जा एंड टोस्ट चल रहा है एंड ब्लॉगर साहब एंड राशू नन्नू हुਣੀ ਬੀਜੀ ਨੇ ਚੈਟਿੰਗ 'ਚ, ਜੀਤਾ ਭਾਜੀ ਆਪਣੇ ਐਂਡ ਰੋਹਿਤ ਬ్రో ਐਂਡ
ਬਈ ਕੁਰਸੀਆਂ ਉਹ ਕਰ ਲਾ, ਲੈ ਲਾ ਕੁਰਸੀ, ਕਿਹਨੂੰ ਲੈ ਲਾ ਕੁਰਸੀ।
ਭਾਜੀ ਕਰਦੇ ਯਾਰ, ਉੱਥੇ ਰੱਖ ਦੇ।
ਚਲੋ ਸਟਾਰਟ।
ਆ ਇੱਧਰ ਰੱਖੀ ਸੱਜਣ। ਅਸੀਂ ਰਾਜੇ ਨੇ ਆ ਲੈਣ ਦੇ ਮਾੜਾ ਜਿਹਾ।
ਓਏ ਆ ਨਾ ਜੋੜ ਲਾ ਯਾਰ।
ਸੱਜਣ ਇੱਥੇ ਪਏ ਮੁੰਡੇ ਬਣਾ ਲਈ।
ਯਾਰ ਫੋਨ ਦੇ। ਯੰਮੀ ਯੰਮੀ ਹੋਇਆ ਪਿਆ ਅੱਜ ਦਾ ਕੰਮ। ਅੱਜ ਤਾਂ ਯੰਮੀ ਯੰਮੀ ਆ ਕੰਮ। ਅਜੇ ਕਿੱਦਾਂ ਬਲੌਗ ਕਿੱਦਾਂ ਬਣੇ?
ਵਧੀਆ।
ਵਧੀਆ ਬਣਿਆ?
ਬਹੁਤ ਵਧੀਆ।
ਹੈਂ?
ਮੂੰਹ ਲਪੇੜੇ ਸਾਰੇ।
ਲਹਿਰਾਂ ਲਹਿਰਾਂ ਨਿਕਲੂ, ਐ ਤੇ ਲਹਿਰਾਂ ਫੁੱਲ ਆ, ਉਂਗਲਾਂ ਮਾਰਦਾ ਕੋਲੇ ਆਏ ਅੱਜ।
ਲਹਿਰਾਂ ਨਿਕਲੂ ਦੇਖੀ।
ਉਹ ਮੈਂ ਵੀ ਆਉਣਾ ਸੀ ਯਾਰ ਬਲੌਗ ਤੇ, ਤਾਂ ਫੋਨ ਏਦਾਂ ਕੀਤਾ ਹਨਾ।
ਅੱਛਾ।
ਉਹ ਖਾਈਏ।
ਓਏ ਉਦਾਂ ਬਣਾ ਲਾ ਫਰੰਟ ਨਾ। ਲੈ ਲਓ ਬਈ, ਲੈ ਲਓ।
ਉਹ ਚੱਕੋ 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 ਚੱਕੋ।
ਮੱਦੇ।
ਉਹ ਦਾ ਕਰਨੀ ਸੀ।
ਪਹਿਲਾਂ ਕਰ, ਪਹਿਲਾਂ ਕਰ।
ਆ ਫੜਾ ਆ ਆ ਆ ਵਧੀਆ।
ਮੱਦੇ ਮੱਦੇ ਕਰੀ।
sahil ਮੋਰੇ।
ਸੱਜਣ ਦੇਖ ਹੁਣ ਖਾ ਵੀ ਗਿਆ, ਮੈਂ ਭੇਟ ਵੀ ਗਿਆ।
ਆਪਣਾ ਭੇਜ ਦੇ। ਉਹ ਵੀਡੀਓ ਬਣਾਓ।
ਬੜਾ ਇਦਾਂ ਹੋਇਆ ਬਣਾ ਲਾ ਜ਼ਰੂਰੀ ਇੱਥੇ ਉਹਨਾਂ ਨੇ ਤੇਰੇ ਲਈ ਬਿਆ ਓਏ। ਬਹਿ ਜਾ। ਓਏ ਨਹੀਂ ਉਹ ਸੋਸ
ਥੋੜਾ ਧਾਗੇ ਜਿਹਾ ਮੂੰਹ ਤੇ।
ਜਿਹੜਾ ਪੀਜ਼ਾ ਸੱਜਣ
ਤੇਰੀ ਕਮੀ।
इतने तेजस्वी लोग हैं हमारे पास।
ਇਹਨਾਂ ਦੇ ਯੋਗ ਨਹੀਂ ਇਹ ਦੇਸ਼, ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ।
ਰਹਿੰਦੇ ਆ ਨਾ ਡੰਗਰਾਂ।
ਇਹ ਪਸ਼ੂਆਂ ਵਾਂਗ ਰਹਿੰਦੇ ਆ। ਇਹਨਾਂ ਦਾ ਡੰਗਰਾਂ ਵਾਲਾ ਅੰਦਰ ਚੰਗਾ ਹੁੰਦਾ ਸੀ ਪਸ਼ੂਆਂ ਵਾਲਾ, ਉੱਥੇ ਆਪਾਂ ਇੰਡੀਆ 'ਚ ਰਹਿੰਦੇ ਰਹੇ ਆ।
ਪਕੜ ਲੈਨੇ ਆ। ਅੱਜ ਤਾਂ ਦੰਦਾਂ ਹੋਣੀ ਕਪੜਾ ਉਹ ਕਿੱਥੇ ਆ?
ਮੈਨੂੰ ਦੇ।
sahil ਕੋਈ ਨਹੀਂ, ਮੈਨੂੰ ਨਹੀਂ ਪੁੱਛਿਆ।
ਪੁੱਛ ਲਾ ਨਹੀਂ ਨਾ।
ਤੂੰ ਕਿਹੜਾ ਮਨੀ ਮਨਾ ਕਰਨਾ ਯਾਰ।
ਜੇ ਕਿਤੇ ਭੁੱਖ ਦਾ ਕੰਪੀਟੀਸ਼ਨ ਹੋਵੇ, ਆਸ਼ੂ ਨੂੰ ਵੀ ਸੱਦ ਸਕਦੇ ਆ। ਇਹਦੀ ਹੈਗੀ ਆਈ ਆਸ਼ੂ ਆਇਲ ਆਈਡੀ ਇੰਸਟਾਗ੍ਰਾਮ ਤੇ।
ਜੇ ਮੇਰੇ ਤੋਂ ਹੀ ਭੁੱਖੜ ਬੰਦਾ ਚਾਹੀਦਾ ਨਾਲ ਬੈਠਾ।
ਓ ਮੈਂ ਸਹੀ ਆ, ਤੂੰ ਗਲਤ ਆ। ਮੈਂ ਨਹੀਂ ਇੰਨੀ ਭੁੱਖ ਖਿਲਾਰਦਾ ਜਿੰਨੀ ਤੂੰ ਖਿਲਾਰਦਾ।
ਖਾਣਾ ਵੀ ਨਹੀਂ ਆਉਂਦਾ।
ਪਿਛਲੀ ਕੋਕ ਡੋਲਦਾ ਹੀ ਹੈ ਜੀ।
ਇਹ ਝੂਠਾ ਨਹੀਂ ਹੈਗੇ ਇਹਨੂੰ
ਅਜੀ ਪਿਛਲੀ ਕੋਕ ਡੋਲਦਾ ਹੀ ਇੱਥੇ।
ਉਹ ਦੇਖੋ ਤੇ ਟਕਲੇ ਤੇ ਮਾਰਦਾ।
ਯੂੰ ਵੱਜਦਾ।
ਗੁਰੀ ਨੇ ਟੋਲੀ ਖਾਣੀ ਗੁਰੀ ਨੇ।
ਉਹ ਟੋਲੀ ਖਾ ਗਈ ਜਾਣੀ। ਮੁੱਕਿਆ ਨਹੀਂ ਹੱਲੇ।
ਆਵੇ ਨੀ ਕਿੱਡਾ ਬੜਾ ਲਾਇਆ ਸੱਚੀ ਨੇ।
ਕੱਲ ਮੰਨਾ ਇੱਕ ਵਾਰੀ ਮਾਮਾ ਇੱਕ ਵਾਰੀ
ਇੱਧਰ ਦੇਖਿਓ।
ਆਈ ਸਾਂਝੇ ਬੰਦੇ।
ਝੂਠਾ ਵੀ ਖਾ।
ਉਹ ਗਲਤ ਕਾਦੇ, ਗਲਤ ਕਾਦੇ?
ਗਲਤ ਕਾਦੇ ਇਹ? ਹੁਣ ਆਈ ਚਿਪਸ।
ਇੱਥੇ ਰੱਖੋ ਸਾਡੇ ਮੂਹਰੇ।
ਤੂੰ ਬਲੌਗ ਨਾ ਬਣਾ, ਉਹ ਭਰਾਵਾ ਨੇ ਕੱਢਣਾ।
ਮਿਲੇ ਨਹੀਂ ਪਿਛਲੀ ਵਾਰ ਕਈਆਂ ਨੂੰ।
ਕਈ ਵਾਰ ਪਿਛਲੀ ਵਾਰ ਉਹ ਰਹਿ ਤੇ ਆਣਾ ਪਾ ਉਦਾਂ ਵਧੀਆ ਲੱਗ ਗਿਓ ਬਾਈ ਜੀ ਧੱਕਾ ਏ। sahil ਤੂੰ ਵੀ ਲੈ ਲਾ।
ਮੈਂ ਖਾਂਦਾ
ਖਾਂਦਾ ਨਹੀਂ ਤੂੰ? ਉਹ ਤਲੀਆਂ ਚੀਜ਼ਾਂ ਠੀਕ ਹੈ, ਠੀਕ ਹੈ, ਸਹੀ ਸਹੀ ਹੈ।
ਸਾਰੇ ਮੈਂ ਤੇਰਾ ਕੇਕ ਨਹੀਂ ਪਾਇਆ ਮੂੰਹ ਚ ਆ ਪਾਉਣਾ।
आज की party चिप्स खाई, बड़ा मजा आया। देखो party हो रही है समाप्त। अगले vlog में हाँ ਤੇ ਮਾਜੀ ਝੂਠਾ ਪੀ ਸਕਦਾ ਮਮਾ ਬਾਬਾ ਮਾਜੀ ਬਾਬਾ ਬਾਬਾ ਕੁੱਤੇ ਦਾ ਨਾ ਹੋਵੇ।
ਕੋਈ ਕੱਟੀ ਨਾ
ਹੈ ਕਿੱਥੋਂ ਜਮੀਕੀ ਜਾ ਉਹਨੂੰ ਫੋਨ ਆਇਆ ਉਹ।
ਉੱਤੇ ਦੇਖ
party ਸਮਾਪਤ, ਘਰ ਕੋ ਜਾਓ। ਉਹ ਘਰੇ ਜਾਣੇ party ਖਾਲੀ। ਕੱਲ ਟੋਲੀ ਤੇ ਖੀਰ ਚਲੇਗੀ। ਠੀਕ
ਆਹ ਦੇਖਾ ਕੀ ਰਹਿ ਗਿਆ, ਮਾੜੇ ਖਾ ਹੀ ਜਾਂਦੇ ਆ।
ਆ ਰਹਿ ਗਿਆ ਸੀ ਇਹਦੀ ਬਾਕੀ ਸੀ। ਕਰਤਾ ਦੇ ਲੋ ਗੰਦ ਕਿੱਦਾਂ ਪਾਤਾ ਆ ਪਿੰਡਾਂ ਵਾਲਿਆਂ ਦੇ ਕੰਮ ਆਉਂਦੇ।
ਕਿੰਨੇ ਕੀਤਾ ਰੋਟੀ ਰੱਖਦੇ ਹੁੰਦੀ ਹੈ।
ਜਿੱਤੇ ਕਿੰਨਾ ਕਰਜ਼ਾ
ਉਹ ਟੋਲੀ ਆ ਕੱਲ੍ਹ ਨੂੰ, ਟੋਲੀਆਂ ਤੇ ਆ ਜਿਓ ਬਈ ਸਾਰੇ।
ਉਹ ਕੱਲ੍ਹ ਨੂੰ ਖੀਰਾ, ਕੜਾਹ, ਪਾਲਕ ਪਨੀਰ, ਮਟਰ ਪਨੀਰ, ਸ਼ਾਹੀ ਪਨੀਰ।
क्या बात है सर, क्या बात है सर, क्या बात, ये बात है।
ਓਏ ਪੁੱਤਰਿਆਂ ਦੇ ਬਹੁਤ ਬਕਵਾਸ ਕਰਦੇ।
ਓਏ ਆਪਣੀ ਗੱਡੀ ਕਿੱਥੇ ਆ ਓਏ? ਇੱਥੇ ਗੱਡੀ ਖੜੀ ਕੀਤੀ ਸੀ ਮੈਂ।
ਕਿਹੜੀ ਗੱਡੀ ਸੀ ਭਾਜੀ? ਭਾਜੀ ਗੱਡੀ ਕਿਹੜੀ ਸੀ?
ਉਹ ਲੈ ਗਿਆ।
ਮੇਰੀ ਕਾਲੀ ਐਕਟਿਵਾ ਦਾ।
ਵਲੌਗ ਦੀ ਇੱਥੇ ਸਟਾਰਟ ਹੁੰਦੀ ਹੈ। ਬਹੁਤ ਛੋਟਾ ਜਿਹਾ ਵਲੌਗ ਸੀ ਸਾਡਾ।
ਅੱਛਾ।
ਹਾਂਜੀ ਓਏ, ਆਹ munda ਆਤਾ
ਸਾਰਿਆਂ ਨੂੰ ਆ ਲਾਂਦੇ ਫਿਰ ਉਹਨਾਂ ਨੂੰ।
ਸਾਡਾ AUJLA VLOGGER ਜਰੂਰ, ਕੀ ਕਹਿੰਦੇ, ਜਰੂਰ subscribe ਕਰੋ। ਘੰਟੇ ਵਾਲਾ ਬਟਨ ਦਬਾ ਦੇਣਾ।
ਘੰਟੇ ਵਾਲਾ ਬਟਨ ਦਬਾ,
ਕਾਲਾ ਬਟਨ ਦਬਾ ਦਿਓ।
ਉਹ
ਉਹ ਮਿੱਠੇ ਜੇ ਇੱਥੇ ਜਾਂਦੇ ਹੁੰਦੇ, ਮਿੱਠੇ ਜੇ ਬਹੁਤ। ਮੇਰੀ ਕਾਲੀ ਐਕਟਿਵਾ, ਮੇਰੀ ਕਾਲੀ ਐਕਟਿਵਾ।
क्यों हिला डाला ना?
मारो हमको, मारो हमको, जिंदा मत छोड़ो सालो।
AUJLA VLOGGER ਨੂੰ subscriber ਕਰ ਲਿਓ ਸਾਰੇ।
ਕਾਲਾ ਬਟਨ ਦਬਾ ਦਿਓ।
ਓਏ ਘੰਟੀ ਇਦਾਂ ਬਾਜ ਹੀ ਨਹੀਂ ਹੈਗੀ।
ਹਬੀਬੀ ਹਬੀਬੀ ਹਬੀਬੀ
ਓ ਸ਼ਾਟ।
ਹਬੀਬੀ ਹਬੀਬੀ ਤੂੰ ਕੀ ਕਰ ਰਿਹਾ?
मारो मुझे, मारो मारो मुझे, मारो मारो। नहीं ये मजाक हो रहा है, एक सेकंड यार, मजाक हो रहा है।
ਉਹ ਤੇ ਕਹਿੰਦੇ ਸਾਡੇ ਪੈਣ ਨਾਲ ਸਾਈਡ ਤੇ ਖੜੇ।
ਸੱਤ ਮੋਰਚਾ ਲਿਆ ਸੱਤ।
ਉਹ ਬਰਗਰ ਦੇ ਓਏ, ਉਹ ਬਰਗਰ ਦੇ। ਬਰਗਰ ਨਹੀਂ ਦਿੰਦਾ ਜੇ।
मार साले का खोपड़ी तोड़, खोपड़ी तोड़ साले।
ਜਿਆਦਾ ਖਾ ਕੇ ਆਦੇ ਕਮਲੇ ਹੋਏ ਪਏ ਹੁਣ। ਸਟਰੀਕਾ ਪਾਪਾ ਕਮਲਾ ਕੀਤਾ ਪਿਆ ਸਾਰਿਆਂ ਨੇ।
ਆਹ ਦੇ birthday ਬੁਆਏ ਉਹ ਯਾ ਬੱਬੀ ਕੋ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, sahil ਦੇ ਸੱਦੇ ਤੇ ਤੁਸੀਂ ਸਾਰੇ ਪਹੁੰਚੇ। ਬਹੁਤ ਵਧੀਆ ਪ੍ਰੋਗਰਾਮ ਹੋ ਗਿਆ। sahil ਦਾ ਅੱਜ birthday ਮੰਨ ਗਿਆ ਜੀ। sahil ਭਰਾ, ਤੁਹਾਨੂੰ ਸਾਰਿਆਂ ਵੱਲੋਂ ਤੁਹਾਨੂੰ ਬਹੁਤ ਬਹੁਤ ਵਧਾਈਆਂ birthday ਦੀਆਂ।
ਉਹ ਆਪਾਂ ਹੁਣ ਇੰਸਟੀਚਿਊਟ ਜਾਣਾ, ਇੰਸਟੀਚਿਊਟ ਨਹੀਂ ਜਾਣਾ।
मस्त प्लान है।
ਲਓ ਜੀ, birthday party ਘਰ ਨੂੰ ਜਾਂਦੀ ਹੋਈ।
ਉਹਦੇ ਆ ਗੇਅਰ ਪਾਉਂਦੇ ਉਹਦੇ ਪਿੱਛੇ।
ਇਹ ਦੇਖੋ ਵੱਡਾ ਬਰਗਰ ਦਾ
ਆ ਜਿਹੜਾ ਬੰਦਾ ਇਹ ਹੈਗਾ ਆ, ਆ ਬੰਦਾ ਪਨੌਤੀ ਆ।
क्या बोला तूने?
ਆ ਪਿੱਛੇ ਜੈਨੀ ਆ, ਆ ਪਿੱਛੇ ਜੈਨੀ ਇਹ ਬੜਾ ਦੀਦੇ ਨਹੀਂ ਹੈਗਾ, ਬੜਾ ਤੇਜ਼ ਦਾ ਕਰ ਵੀਡੀਓ ਨਹੀਂ ਓਏ।
ਇੱਕ ਦਿਨ ਖੜ ਗਿਆ ਹੈਂਡਲ ਫੜ ਕੇ, ਪਾਣੀ ਪਾਣੀ ਹੋ ਗਈ ਤੂੰ, ਪੱਟਵਾ ਕਰਵਾਉਂਦਾ ਅੜ ਕੇ, ਕਹਿੰਦਾ ਕੁੜਤੀ ਤੇਰੀ ਦੇ ਮੈਨੂੰ।
ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ।
sahil, ਤੈਨੂੰ birthday ਦੀਆਂ ਬਹੁਤ ਵਧਾਈਆਂ।
ਉਹ ਇਦਾਂ ਦੇ ਹਨਾ ਮੁੰਡੇ ਘਰ ਘਰ ਜੰਮਣ,
ਰੱਬ ਤੈਨੂੰ
क्या बात, ये बात है।
ਰੋਜ਼ ਹੀ ਜਨਮ ਦਿਨ ਕਿਸੇ ਨਾ ਕਿਸੇ ਦਾ ਹੋਵੇ।
ਇਹਦੀ, ਰੱਬ ਤੈਨੂੰ ਤਰੱਕੀਆਂ ਬਖਸ਼ੇ।
ਇਹ ਬੈਂਕ ਵਾਲਾ ਆ, ਕੱਲ ਨੂੰ ਬੈਂਕ ਵੀ ਜਾਣਾ ਹਨਾ।
ਕੱਲ ਨੂੰ ਬੈਂਕ ਤੇ ਜੌਬ ਤੇ। ਓਕੇ ਰੋਹਿਤ ਭਰਾ, bye bye. Okay Ashu, bye bye, good night,
ਮੈਂ ਵੀ ਚੱਲਾਂ।
bye bye. ਰੱਬ ਤੈਨੂੰ ਤਰੱਕੀਆਂ ਬਖਸ਼ੇ, ਬੈਂਕ 'ਚ ਤੈਨੂੰ ਅਫਸਰ ਲਗਾਵੇ ਹੁਣ ਵੱਡਾ ਹੋਰ।
ਹੋਰ ਕਿੱਡਾ ਹੋਣਾ ਵੱਡਾ ਉਹਨੇ।
ਓਕੇ ਭਾਜੀ, ਤੁਸੀਂ ਵੀ ਘਰ ਨੂੰ ਜਾਓ।
ਓਕੇ ਓਕੇ, ਰਾਤ ਨੂੰ ਨੀਂਦ ਆ ਜੂਗੀ ਸਾਨੂੰ।
ਚਲੋ ਤੁਸੀਂ
ਰਾਤ ਨੂੰ ਸੌਣ ਲੱਗੇ ਵੀਡੀਓ ਬਣਾਈ ਮੇਰੀ ਓਏ।
ਤੁਸੀਂ ਹੁਣ ਜਾ ਕੇ ਘਰੋਂ ਘਰੋਂ ਗਾਲਾਂ ਖਾਓ।
अभी मजा आएगा ना भिड़ू।
ਘਰੇ ਘਰੇ ਆਪਣੇ vlog ਬਣਾ ਕੇ ਸੈਂਡ ਕਰਿਓ, ਇਹ ਪਾਉਣੇ ਆ ਵਿੱਚ ਉਹਦੇ।
ਓਕੇ, ਗੁੱਡ ਨਾਈਟ ਸਾਰਿਆਂ ਨੂੰ, Bye bye.
ਚੱਲ ਠੀਕ ਆ ਵੇ।
Bye bye, tata, good bye, गया।
एक तो like और share ठोक दीजिए महाकाल का, दबा के like और share ठोक दीजिए। पूरा साल मेहनत करता हूं आपके लिए बेटा, ऐसा नहीं चलेगा, ऐसा नहीं चलेगा। तो like और share ठोक दीजिए महाकाल का, दबा के like और share ठोक दीजिए।